ਅਗਲੀ ਖਬਰ ਦੇ ਵੱਲ ਰੁਖ ਕਰਦੇ, ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਤੇ ਵਿਵਾਦ ਲਗਾਤਾਰ ਜਾਰੀ ਹੈ। ਫਿਲਮ ਐਮਰਜੈਂਸੀ ਨੂੰ ਲੈ ਕੇ ਐਸਜੀਪੀਸੀ ਦੇ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ ਹੈ। ਐਸਜੀਪੀਸੀ ਨੇ ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਨੂੰ ਚਿੱਠੀ ਵੀ ਲਿਖੀ ਹੈ। ਭਾਰਤੀ ਫਿਲਮ ਸੈਂਸਰ ਬੋਰਡ ਦੇ ਚੇਅਰਮੈਨ ਪ੍ਰਸੂਨ ਜੋਸ਼ੀ ਨੂੰ ਵੀ ਜੋ ਹੈ ਚਿੱਠੀ ਲਿਖੀ ਗਈ ਹੈ। ਫਿਲਮ ਦੇ ਵਿੱਚ ਫਿਲਮਾਏ ਦ੍ਰਿਸ਼ਾਂ ਤੇ ਸਖਤ ਇਤਰਾਜ਼ ਜਤਾਇਆ ਗਿਆ ਹੈ। ਸਿੱਖ ਜਥੇਬੰਦੀਆਂ ਦੇ ਵੱਲੋਂ ਫਿਲਮ ਐਮਰਜੈਂਸੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਹੈ। ਚੰਡੀਗੜ੍ਹ ਦੇ ਵਕੀਲ ਨੇ ਵੀ ਕੰਗਨਾ ਸਣੇ ਹੋਰਾਂ ਨੂੰ ਜੋ ਹੈ ਕਾਨੂੰਨੀ ਨੋਟਿਸ ਭੇਜਿਆ। ਤਾਂ ਕੰਗਨਾ ਰਣੌਤ ਦੀ ਇਹ ਨਵੀਂ ਫਿਲਮ ਆ ਰਹੀ ਹੈ ਐਮਰਜੈਂਸੀ, ਜਿਸ ਦਾ ਟ੍ਰੇਲਰ ਰਿਲੀਜ਼ ਹੋਣ ਤੋਂ ਬਾਅਦ ਹੀ ਲਗਾਤਾਰ ਇਹ ਵਿਵਾਦਾਂ ਦੇ ਵਿੱਚ ਘਿਰ ਗਈ ਹੈ। ਸ਼੍ਰੋਮਣੀ ਕਮੇਟੀ ਦੇ ਵੱਲੋਂ ਜੋ ਹੈ ਇਸ ਤੇ ਸਖਤ ਇਤਰਾਜ਼ ਜਤਾਇਆ ਗਿਆ ਹੈ। ਇਸ ਵਿੱਚ ਜੋ ਹੈ ਕੁਝ ਦ੍ਰਿਸ਼ਾਂ ਤੇ ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ ਹੈ ਤੇ ਇਸੇ ਸੰਬੰਧੀ ਐਸਜੀਪੀਸੀ ਦੇ ਵੱਲੋਂ ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਨੂੰ ਚਿੱਠੀ ਲਿਖੀ ਗਈ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਭਾਰਤੀ ਫਿਲਮ ਸੈਂਸਰ ਬੋਰਡ ਦੇ ਚੇਅਰਮੈਨ ਪ੍ਰਸੂਨ ਜੋਸ਼ੀ ਨੂੰ ਵੀ ਚਿੱਠੀ ਲਿਖ ਕੇ ਫਿਲਮ ਦੇ ਵਿੱਚ ਫਿਲਮਾਏ ਗਏ ਦ੍ਰਿਸ਼ਾਂ ਤੇ ਸਖਤ ਇਤਰਾਜ਼ ਜਤਾਇਆ। ਤੇ ਐਸਜੀਪੀਸੀ ਨੇ ਸੈਂਸਰ ਬੋਰਡ ਨੂੰ ਲਿਖੀ ਗਈ ਚਿੱਠੀ ਦੇ ਵਿੱਚ ਲਿਖਿਆ ਕਿ ਸਭ ਤੋਂ ਪਹਿਲਾਂ ਫਿਲਮ ਸ਼੍ਰੋਮਣੀ ਕਮੇਟੀ ਨੂੰ ਘੋਖਲੀ ਦਿੱਤੀ ਜਾਏ ਤੇ ਇਤਰਾਜ਼ਯੋਗ ਸੀਨ ਕੱਟ ਕੇ ਹੀ ਸੀਨ ਨੂੰ ਜੋ ਹੈ ਫਿਲਮ ਨੂੰ ਰਿਲੀਜ਼ ਕੀਤਾ ਜਾਏ, ਮੰਗ ਕੀਤੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਹੈ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਟ੍ਰੇਲਰ ਦੇ ਵਿੱਚ ਦਿਖਾਈ ਗਈ ਵੀਡੀਓ ਨੂੰ ਲੈ ਕੇ ਸਟੂਡੀਓ ਨੂੰ ਵੀ ਕਾਨੂੰਨੀ ਨੋਟਿਸ ਭੇਜ ਦਿੱਤਾ ਹੈ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਤਰਨ ਠਕਰਾਲ ਪਟਿਆਲਾ ਤੋਂ ਲਾਈਵ ਜੁੜ ਚੁੱਕੇ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਤਰਨ, ਜੋ ਇਹ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ ਕੰਗਨਾ ਰਣੌਤ ਦੀ ਇਸ ਫਿਲਮ ਨੂੰ ਲੈ ਕੇ, ਤੇ ਹੁਣ ਐਸਜੀਪੀਸੀ ਦੇ ਵੱਲੋਂ ਜੋ ਹੈ ਮੰਤਰੀ ਨੂੰ ਚਿੱਠੀ ਵੀ ਲਿਖ ਦਿੱਤੀ ਗਈ ਹੈ ਤੇ ਜੋ ਸੀਨ, ਜੋ ਦ੍ਰਿਸ਼ ਨੇ ਜਿਸ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ, ਉਸ ਨੂੰ ਹਟਾਉਣ ਦੀ ਮੰਗ ਕੀਤੀ ਗਈ ਹੈ।
ਜੀ ਬਿਲਕੁਲ ਤਜਿੰਦਰ, ਲਗਾਤਾਰ ਇਸ ਮਾਮਲੇ ਤੇ ਗੱਲ ਕੀਤੀ ਜਾਵੇ ਤਾਂ ਸਿੱਖ ਜਿਹੜੇ ਨੇ ਉਹ ਵਿਰੋਧ ਕਰਦਾ ਦਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਵਾਰੀ ਫੇਰ ਤੋਂ ਉੱਨੀ ਸੌ ਚੁਰਾਸੀ ਦਾ ਬਣਿਆ ਮਾਹੌਲ ਹੈ ਉਸ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਕੰਗਨਾ ਰਣੌਤ ਦੀ ਗੱਲ ਕੀਤੀ ਜਾਵੇ ਤਾਂ ਉਸ ਵਿੱਚ ਸਾਫ਼ ਤੌਰ ਤੇ ਕੰਗਨਾ ਰਣੌਤ ਨੂੰ ਜਿਹੜਾ ਇੰਦਰਾ ਗਾਂਧੀ ਦਾ ਰੂਪ ਦਿੱਤਾ ਗਿਆ, ਤੇ ਦੂਜੇ ਪਾਸੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਉਹਨਾਂ ਨੂੰ ਜਿਹੜਾ ਕਿ ਕੁਝ ਇਹੋ ਜਿਹੇ ਸ਼ਬਦ ਜਿਹੜੇ ਕਿ ਬੋਲਣ ਵਾਸਤੇ ਕਿਹਾ ਗਿਆ ਜਿਸ ਦੇ ਵਿੱਚ ਉਹ ਵੋਟਾਂ ਦੀ ਮੰਗ ਕਰ ਰਹੇ ਨੇ ਤੇ ਤਾਂ ਕਹਿੰਦੇ ਨੇ ਕਿ ਵੋਟ ਤੁਹਾਨੂੰ ਤੋਂ ਵੋਟ ਚਾਹੀਦੀ ਹੈ ਤੇ ਸਾਨੂੰ ਖਾਲਿਸਤਾਨ ਚਾਹੀਦਾ। ਹਾਲਾਂਕਿ ਸਿੱਖਾਂ ਦਾ, ਦਾ ਕਹਿਣਾ ਹੈ ਕਿ ਇਸ ਤਰੀਕੇ ਦੀ ਕੋਈ ਵੀ ਬਾਤਚੀਤ ਹੈ, ਕੋਈ ਵੀ ਚਰਚਾ ਉਸ ਸਮੇਂ ਨਹੀਂ ਹੋਈ ਸੀ ਤੇ ਹੋਰ ਵੀ ਕਿਸ ਤਰੀਕੇ ਤਰੀਕੇ ਦੇ ਜਿਹੜੇ ਹੋਰ ਸ਼ਬਦ ਨੇ ਜਾਂ ਇਸ ਵਿੱਚ ਕੁਝ ਐਸੇ ਸੀਨ ਨੇ ਜਿਨ੍ਹਾਂ ਦਾ ਵਿਰੋਧ ਕਰਦੇ ਸਿੱਖ ਜਥੇਬੰਦੀਆਂ ਦਿਖਾਈ ਦੇ ਰਹੀਆਂ ਨੇ। ਸੋ ਲਗਾਤਾਰ ਇਸ ਦਾ ਵਿਰੋਧ ਹਾਲੇ ਤੱਕ ਇਸ ਤਜਿੰਦਰ ਇਸ ਫਿਲਮ ਦਾ ਟ੍ਰੇਲਰ ਹੀ ਜਿਹੜਾ ਹਾਲੇ ਆਇਆ ਤੇ ਉਸ ਤੋਂ ਬਾਅਦ ਇੰਨਾ ਵਿਵਾਦ ਜਿਹੜਾ ਕਿ ਚੱਲਣਾ ਸ਼ੁਰੂ ਹੋ ਗਿਆ। ਅਗਰ ਇਸ ਫਿਲਮ ਦੀ ਜਿਹੜੀ ਕਿ ਰਿਲੀਜ਼ਿੰਗ ਹੋ ਜਾਂਦੀ ਹੈ ਤਾਂ ਜ਼ਾਹਿਰ ਹੈ ਕਿ ਇੱਕ ਵਾਰੀ ਫੇਰ ਉਹਦੇ ਜ਼ਖਮ ਨੇ ਜਿਹੜੇ ਉਹ ਜਿਹੜੇ ਕੱਚੇ ਹੋ ਜਾਣਗੇ ਤੇ ਉਹਨਾਂ ਦੇ ਉੱਪਰ ਲੂਣ ਛਿੜਕਣ ਵਾਲੀ ਗੱਲ ਜਿਹੜੀ ਉਹ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਇਸ ਫਿਲਮ ਦਾ ਵਿਰੋਧ ਲਗਾਤਾਰ ਪੰਜਾਬ ਦੇ ਪੂਰੇ ਇਲਾਕਿਆਂ ਵਿੱਚ ਕੀਤਾ ਜਾ ਰਿਹਾ। ਪਟਿਆਲੇ ਵਿੱਚ ਵੀ ਬੀਤੇ ਲੋਕਾਂ ਨੇ ਬਹੁਤ ਜ਼ਿਆਦਾ ਵਿਰੋਧ ਕੀਤਾ। ਇਸ ਦੇ ਨਾਲ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਨੇ। ਸਰ, ਐਮਰਜੈਂਸੀ ਪਿਕਚਰ ਦੇ ਬਾਰੇ ਗੱਲ ਕੀਤੀ ਜਾ ਰਹੀ ਹੈ, ਕੰਗਨਾ ਰਣੌਤ ਨੇ ਜਿਹੜੀ ਪਿਕਚਰ ਦਾ ਟ੍ਰੇਲਰ ਰਿਲੀਜ਼ ਕੀਤਾ ਹੈ, ਕੀ ਕਹਿਣਾ ਆਪਣਾ ਉਸ ਦੇ ਉੱਪਰ?
ਇਹ ਫਿਲਮ ਨਹੀਂ ਆਉਣੀ ਚਾਹੀਦੀ ਬਾਜ਼ਾਰ 'ਚ। ਇਹ ਗੰਦ ਪਾਇਆ ਵਾ, ਜੋ ਵੀ ਕੀਤਾ ਵਾ ਇਹਨਾਂ ਨੇ।
ਇਹ ਤਾਂ ਸ਼ਰੇ ਆਮ ਦਿਸ ਰਿਹਾ ਜੀ, ਗੰਦ ਪੈ ਰਿਹਾ, ਇਹ ਨਹੀਂ ਹੋਣਾ ਚਾਹੀਦਾ।
ਹੂੰ ਕਹਿੰਦੇ ਨੇ ਕੰਗਨਾ ਰਣੌਤ ਨੂੰ ਸਿਰਫ ਇੱਕ ਤਰ੍ਹਾਂ ਦੀ ਇੱਕ ਲੋਕ ਸਭਾ ਚਾਹੀਦੀ ਹੈ, ਚਰਚਿਤ ਹੋਣਾ ਚਾਹੁੰਦੀ ਹੈ, ਤਾਂ ਇਸ ਕਰਕੇ ਇਹਦੇ ਕੰਟਰੋਵਰਸੀ ਹਮੇਸ਼ਾ ਬਿਆਨ ਕੀਤੇ ਜਾਂਦੇ। ਲੱਗਦਾ ਵੀ ਇਸ ਫਿਲਮ ਦੇ ਨਾਲ ਕੁਝ ਬਦਲਾਅ ਦਿਖ ਸਕਦਾ ਹੈ ਕਿ ਉੱਨੀ ਸੌ ਚੁਰਾਸੀ ਦੁਬਾਰਾ ਦਿਖ ਸਕਦੀ ਹੈ?
ਨਹੀਂ ਦਿਸ ਸਕਦਾ ਜੀ, ਇਹ ਤਾਂ ਬਸ ਜਨਤਾ ਨੂੰ ਭੜਕਾਉਣ ਵਾਲੀ ਗੱਲ ਆ ਜੀ, ਜੋ ਵੀ ਹੋ ਰਿਹਾ।
ਕਿ ਮਤਲਬ ਰਿਲੀਜ਼ ਨਹੀਂ ਹੋਣੀ ਚਾਹੀਦੀ?
ਨਹੀਂ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ।
ਕਿਉਂਕਿ ਸੋ ਬਿਲਕੁਲ ਜੀ, ਸਾਡੇ ਨਾਲ ਕੁਝ ਹੋਰ ਲੋਕ ਮੌਜੂਦ ਨੇ, ਗੱਲਬਾਤ ਕਰਨਾ। ਬਾਈ, ਕੀ ਨਾਮ ਹੈ ਜੀ ਆਪਣਾ?
ਅਮਨਦੀਪ ਸਿੰਘ।
ਅਮਨਜੀਤ ਜੀ, ਨੌਜਵਾਨਾਂ ਦੀ ਗੱਲ ਕੀਤੀ ਜਾਵੇ ਤਾਂ ਲੱਗਦਾ ਸਟਾਰ ਪਿਕਚਰਾਂ ਨਾਲ ਵੀ ਜੁੜੇ ਹੁੰਦੇ ਨੇ। ਸੋ ਇਸ ਵਾਰ ਜਿਹੜੀ ਇਹ ਪਿਕਚਰ ਰਿਲੀਜ਼ ਹੋ ਰਹੀ ਹੈ ਐਮਰਜੈਂਸੀ, ਕੀ ਲੱਗਦਾ ਇਸ ਦੇ ਵਿੱਚ ਕੀ ਦੇਖਣ ਨੂੰ ਮਿਲੇਗਾ? ਤੁਹਾਡੀਆਂ ਨੌਜਵਾਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਠੇਸ ਪਹੁੰਚੇਗਾ ਜਾਂ ਇਸ ਤੋਂ ਕੁਝ ਸਿੱਖ ਸਕਦੇ ਹਾਂ ਆਪਾਂ?
ਨਹੀਂ, ਜਿਹੜੀਆਂ ਚੀਜ਼ਾਂ ਬੈਠੇ ਹੋਏ ਉਹਨੂੰ ਤੁਸੀਂ ਜਾਣ ਕੇ ਅੱਗੇ ਲਿਆ ਕੇ ਫਿਰ ਪ੍ਰਵੋਕ ਕਰਨ ਲਈ ਆਪਣੇ ਫਾਇਦੇ ਵਾਸਤੇ ਯੂਜ਼ ਕਰੋਗੇ ਤਾਂ ਉਹ ਕਿਤੇ ਨਾ ਕਿਤੇ ਖਰਾਬ ਕਰਨਗੀਆਂ। ਹੁਣ ਸ਼ਾਂਤ ਮਾਹੌਲ ਹੈ, ਤੁਸੀਂ ਇੱਦਾਂ ਦੀਆਂ ਚੀਜ਼ਾਂ ਕਿਉਂ ਲਿਆਂਦੇ ਹੋ ਜਿਹੜੇ ਕਿਸੇ ਦੇ ਇਮੋਸ਼ਨ ਨਾਲ ਖੇਡਦੀਆਂ ਤੇ ਉਹ ਖਿਲਵਾੜ ਤੁਸੀਂ ਜਾਣ ਕੇ ਕਿਉਂ ਕਰਦੇ ਹੋ? ਸੈਂਸਰ ਬੋਰਡ ਨੂੰ ਬਿਲਕੁਲ ਵੀ ਪਾਸ ਨਹੀਂ ਕਰਨੀ ਚਾਹੀਦੀ ਸੀ ਇਹ ਮੂਵੀ, ਕਿਸੇ ਤਰ੍ਹਾਂ ਨਾਲ ਲੱਗਣੀ ਨਹੀਂ ਚਾਹੀਦੀ। ਜੇ ਇੱਕ ਇੱਕ ਘੱਟ ਗਿਣਤੀ ਸਮੁਦਾਇ ਇਸ ਗੱਲ ਦੇ ਅਗੇਂਸਟ ਹੈ ਤਾਂ ਸਭ ਨੂੰ ਦੇਖਣਾ ਚਾਹੀਦਾ ਪ੍ਰਸ਼ਾਸਨ ਨੂੰ ਵੀ ਇਹ ਮੂਵੀ ਬਿਲਕੁਲ ਵੀ ਨਹੀਂ ਲੱਗਣੀ ਚਾਹੀਦੀ ਪੰਜਾਬ ਦਾ, ਬਿਲਕੁਲ ਵੀ ਨਹੀਂ, ਪੂਰੇ ਇੰਡੀਆ ਵਰਲਡ ਵਾਈਡ ਮੂਵੀ ਦਾ ਬੈਨ ਹੋਣਾ ਚਾਹੀਦਾ। ਜਦ ਜਦ ਮੂਵੀ ਸਾਰੇ ਕਹਿ ਰਹੇ ਵੀ ਗਲਤ ਪਿਕਚਰਾਈਜੇਸ਼ਨ, ਗਲਤ ਬਣਾਇਆ ਗਿਆ, ਸਟੋਰੀ ਬਣਾਈ ਗਈ ਹੈ, ਮਨ ਘੜਤ ਪੈਸੇ ਕਮਾਉਣ ਵਾਸਤੇ ਫਿਲਮ ਬਣਾਈ ਗਈ ਹੈ, ਤਾਂ ਫਿਰ ਇਹ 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 ਗਲਤ ਹੈ ਬਹੁਤ।
ਸੋ ਬਿਲਕੁਲ ਤੇਜਿੰਦਰ, ਗੱਲ ਕਰੀਏ ਤਾਂ ਲਗਾਤਾਰ ਲੋਕ ਇਸ ਦਾ ਵਿਰੋਧ ਕਰਦੇ ਜ਼ਰੂਰ ਦਿਖਾਈ ਦੇ ਰਹੇ ਨੇ, ਕਿਉਂਕਿ ਪਟਿਆਲਾ ਦੇ ਵਿੱਚ ਜਿਹੜਾ ਕਿ ਲਗਾਤਾਰ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਸੈਂਸਰ ਬੋਰਡ ਵੱਲੋਂ ਇਸ ਜਿਹੜੀ ਮੂਵੀ ਨੂੰ ਹੈ, ਐਮਰਜੈਂਸੀ ਨੂੰ ਹੈ, ਉਹ ਇਜਾਜ਼ਤ ਨਹੀਂ ਦੇਣੀ ਚਾਹੀਦੀ। ਜੀ ਤੇਜਿੰਦਰ।
ਜੀ, ਤਾਂ ਇਜਾਜ਼ਤ ਨਹੀਂ ਦੇਣ ਦੀ ਮੰਗ ਕੀਤੀ ਜਾ ਰਹੀ ਹੈ, ਪਰ ਜੋ ਤਰਨ, ਜੇ ਇਹ ਫਿਲਮ ਜੋ ਹੈ ਰਿਲੀਜ਼ ਹੋ ਗਈ, ਕਿਉਂਕਿ ਹਾਲਾਂਕਿ ਐਸਜੀਪੀਸੀ ਵੱਲੋਂ ਚਿੱਠੀ ਲਿਖ ਦਿੱਤੀ ਗਈ ਹੈ ਮੰਤਰਾਲੇ ਨੂੰ ਤੇ ਇਹ ਮੰਗ ਕੀਤੀ ਗਈ ਹੈ ਕਿ ਜੋ ਦ੍ਰਿਸ਼ ਜਿਨ੍ਹਾਂ ਤੇ ਇਤਰਾਜ਼ ਜਤਾਇਆ ਜਾ ਰਿਹਾ ਉਸ ਨੂੰ ਹਟਾ ਕੇ ਹੀ ਫਿਲਮ ਨੂੰ ਰਿਲੀਜ਼ ਕੀਤਾ ਜਾਏ, ਪਰ ਇਸ ਦੇ ਬਾਵਜੂਦ ਜੇ ਦ੍ਰਿਸ਼ ਨਾ ਹਟਾਏ ਗਏ ਤਾਂ ਪੰਜਾਬ ਦੇ ਵਿੱਚ ਜੋ ਹੈ ਇਸ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਹੋ ਸਕਦਾ ਹੈ, ਮਾਹੌਲ ਤਣਾਅਪੂਰਨ ਵੀ ਹੋ ਸਕਦਾ ਹੈ।
ਜੀ ਬਿਲਕੁਲ ਤੇਜਿੰਦਰ, ਬੀਤੇ ਦਿਨ ਜੋ ਸਿੱਖ ਜਥੇਬੰਦੀਆਂ ਦੇ ਜਾਂ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਤੋਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਹਾਲੇ ਅਸੀਂ ਸਿਰਫ ਇੱਕ ਸੈਂਸਰ ਬੋਰਡ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ, ਕੰਗਨਾ ਰਣੌਤ ਦਾ ਵਿਰੋਧ ਕੀਤਾ ਜਾ ਰਿਹਾ ਹੈ, ਇਸ ਪਿਕਚਰ ਦੇ ਡਾਇਰੈਕਟਰ ਤੇ ਪ੍ਰੋਡਿਊਸਰ ਤੇ ਰਾਈਟਰ ਦਾ ਵਿਰੋਧ ਕੀਤਾ ਜਾ ਰਿਹਾ। ਅਗਰ ਇਹ ਟ੍ਰੇਲਰ ਕਰਕੇ ਇੰਨਾ ਜਿਹੜਾ ਕੀ ਹੈ ਮਾਹੌਲ ਭਖਦਾ ਦਿਖਾਈ ਦੇ ਰਿਹਾ, ਅਗਰ ਪਿਕਚਰ ਰਿਲੀਜ਼ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਮਾਹੌਲ ਪੰਜਾਬ ਦਾ ਖਰਾਬ ਹੋ ਸਕਦਾ। ਸਿੱਖ ਜਥੇਬੰਦੀਆਂ ਵੱਲੋਂ ਖਾਸ ਤੌਰ ਤੇ ਕਿਹਾ ਗਿਆ ਕਿ ਅਗਰ ਇਹ ਪਿਕਚਰ ਰਿਲੀਜ਼ ਹੁੰਦੀ ਹੈ ਤਾਂ ਸਾਡੇ ਵੱਲੋਂ ਧਰਨੇ ਪ੍ਰਦਰਸ਼ਨ ਵੀ ਕੀਤੇ ਜਾਣਗੇ, ਸੜਕਾਂ ਵੀ ਜਾਮ ਕੀਤੀਆਂ ਜਾਣਗੀਆਂ, ਕਿਉਂਕਿ ਕੁਝ ਅਪਸ਼ਬਦ ਜੋ ਉਸ ਸਮੇਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੱਲੋਂ ਕਹੇ ਨਹੀਂ ਗਏ ਉਹ ਕਹਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਿੱਖਾਂ ਦੇ ਕਿਰਦਾਰ ਨੂੰ ਗਲਤ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇੱਕ ਵਾਰੀ ਹੋਰ ਜਿਹੜਾ ਕਿ ਉੱਨੀ ਸੌ ਚੁਰਾਸੀ ਵਿੱਚ ਬੀਤਿਆ ਵਾਕਿਆ ਸੀਗਾ ਉਹਨੂੰ ਲੋਕਾਂ ਦੇ ਸਾਹਮਣੇ ਇੱਕ ਵਾਰੀ ਹੋਰ ਤਰੋ ਤਾਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਯਾਨੀ ਕਿ ਲੱਗਦਾ ਕਿ ਆਉਣ ਵਾਲੀ ਜਿਹੜੀ ਪਨੀਰੀ ਹੈ, ਜਿਹੜੇ ਨੌਜਵਾਨ ਨੇ ਉਹ ਇੱਕ ਵਾਰੀ ਫਿਰ ਤੋਂ ਉਸ ਮਾਹੌਲ ਨੂੰ ਦੇਖ ਕੇ ਭੜਕ ਸਕਦੇ ਨੇ ਤੇ ਲੱਗਦਾ ਵੀ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ। ਤੇ ਇਸ ਨੂੰ ਰੋਕਣ ਦੇ ਵਾਸਤੇ ਉਹਨਾਂ ਨੂੰ ਕਿਹਾ ਕਿ ਕੋਈ ਵੀ ਪੁਖਤੇ ਕਦਮ ਨੇ, ਭਾਵੇਂ ਉਹ ਧਰਨਾ ਲਾਣਾ ਪਵੇ, ਭਾਵੇਂ ਸੜਕਾਂ ਜਾਮ ਕਰਨੀਆਂ ਪੈਣ, ਸਾਡੇ ਵੱਲੋਂ ਪੁਖਤੇ ਕਦਮ ਨੇ ਉਹ ਇਸ ਫਿਲਮ ਨੂੰ ਰੋਕਣ ਵਾਸਤੇ ਜ਼ਰੂਰ ਕੀਤੇ ਜਾਣਗੇ। ਜੀ ਤੇਜਿੰਦਰ।
ਜੀ, ਤਾਂ ਗੁੱਸਾ ਲੋਕਾਂ ਦੇ ਵਿੱਚ ਨਜ਼ਰ ਆ ਰਿਹਾ, ਨੌਜਵਾਨਾਂ ਦੇ ਵਿੱਚ ਨਜ਼ਰ ਆ ਰਿਹਾ। ਕੰਗਨਾ ਰਣੌਤ ਦੀ ਗੱਲ ਕੀਤੀ ਜਾਏ ਤਰਨ, ਤਾਂ ਕੰਗਨਾ ਰਣੌਤ ਹਮੇਸ਼ਾ ਹੀ ਜੋ ਹੈ ਸ਼ੁਰੂ ਤੋਂ, ਚਾਹੇ ਉਹ ਕਿਸਾਨ ਅੰਦੋਲਨ ਦੀ ਗੱਲ ਹੋਵੇ ਜਾਂ ਫਿਰ ਹੋਰ ਕੋਈ ਮੁੱਦਾ, ਸਿੱਖਾਂ ਦੇ ਖਿਲਾਫ ਜਾਂ ਪੰਜਾਬੀਆਂ ਦੇ ਖਿਲਾਫ ਜੋ ਹੈ ਇਸ ਦੇ ਵਿਵਾਦਿਤ ਬਿਆਨ ਵੀ ਸਾਹਮਣੇ ਆਉਂਦੇ ਨੇ ਤੇ ਹੁਣ ਜੋ ਇਹ ਫਿਲਮ ਇਸ ਦੇ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਵਿਵਾਦ ਛਿੜ ਗਿਆ ਹੈ।
ਬਿਲਕੁਲ ਤੇਜਿੰਦਰ, ਲੋਕਾਂ ਦਾ ਇਹੀ ਕਹਿਣਾ ਕਿ ਸਿਰਫ ਸੁਰਖੀਆਂ ਬਟੋਰਨ ਵਾਸਤੇ ਕੰਗਨਾ ਰਣੌਤ ਇਸ ਤਰੀਕੇ ਦੀਆਂ ਹਰਕਤਾਂ ਕਰਦੀ ਹੈ। ਹਮੇਸ਼ਾ ਜਿਹੜੀ ਫਿਲਮ ਹੈ ਨੇ ਵੱਲੋਂ ਕੰਟਰੋਵਰਸੀ ਦੇ ਨਾਲ ਰਿਲੇਟਡ ਜਿਹੜੀ ਉਹ ਬਣਾਈ ਜਾਂਦੀ ਹੈ। ਇਸ ਤੋਂ ਪਹਿਲਾਂ ਕਿਸਾਨਾਂ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਉੱਥੇ ਸਾਫ਼ ਤੌਰ ਤੇ ਇਹਦੇ ਵੱਲੋਂ ਕਿਹਾ ਜਾਂਦਾ ਕਿ ਸੌ ਸੌ ਦੋ ਦੋ ਸੌ ਰੁਪਏ ਦੋ ਕੇ ਜਿਹੜੇ ਮਹਿਲਾਵਾਂ ਨੇ ਉਰੇ ਬਿਠਾਈਆਂ ਨੇ, ਜਿਹੜੇ ਕਿਸਾਨ ਬਿਠਾਏ ਨੇ, ਤੇ ਦੂਜੇ ਪਾਸੇ ਜਦੋਂ ਇਹਨੂੰ ਸੀਆਈਪੀਐਫ ਦੇ ਇੱਕ ਨੌਜਵਾਨ ਦੇ ਵੱਲੋਂ ਥੱਪੜ ਮਾਰਿਆ ਜਾਂਦਾ, ਉੱਥੇ ਵੀ ਇਸ ਵੱਲੋਂ ਉਸ ਨੂੰ ਲੈ ਕੇ ਕਾਫੀ ਹਾਈਲਾਈਟ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਹੁਣ ਇਸ ਫਿਲਮ ਦੀ ਗੱਲ ਕੀਤੀ ਜਾਵੇ, ਹਾਲਾਂਕਿ ਪੂਰਾ ਪੰਜਾਬ ਇਸ ਫਿਲਮ ਦੇ ਜਿਹੜੇ ਖਿਲਾਫ ਚੱਲ ਰਿਹਾ ਹੈ, ਇਸ ਤੋਂ ਇਲਾਵਾ ਵਿਦੇਸ਼ਾਂ ਵਿੱਚ ਰਹਿੰਦੇ ਲੋਕ ਵੀ ਲਗਾਤਾਰ ਇਸ ਦੀ ਖਿਲਾਫਤ ਕਰ ਰਹੇ ਨੇ ਕਿ ਕਿਉਂ ਇੱਕ ਵਾਰੀ ਉੱਨੀ ਸੌ ਚੁਰਾਸੀ ਦਾ ਉਹ ਮਾਹੌਲ ਦੁਹਰਾਇਆ ਜਾਂਦਾ ਜਿਸ ਵਿੱਚ ਲੋਕਾਂ ਨੇ ਆਪਣੇ ਮਾਪਿਓ ਖੋਏ ਨੇ, ਬੱਚਿਆਂ ਨੇ ਬੱਚੇ ਮਾਪਿਓ ਖੋਏ ਨੇ ਬੱਚਿਆਂ ਨੇ ਆਪਣੇ, ਸੋ ਉਸ ਤੋਂ ਇਲਾਵਾ ਮਾਵਾਂ ਨੇ ਆਪਣੇ ਨੌਜਵਾਨ ਪੁੱਤਰ ਖੋਏ ਨੇ। ਸੋ ਇਹਨਾਂ ਨੂੰ ਇੱਕ ਵਾਰੀ ਫਿਰ ਕਿਉਂ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਸੋ ਸਾਫ਼ ਤੌਰ ਤੇ ਲੋਕਾਂ ਨੇ ਇਸਦਾ ਵਿਰੋਧ ਕੀਤਾ ਤੇ ਕਿਹਾ ਕਿ ਸੁਰਖੀਆਂ ਬਟੋਰਨ ਦੇ ਵਾਸਤੇ ਲਗਾਤਾਰ ਕੰਗਨਾ ਰਣੌਤ ਹੈ ਜਿਹੜੀ ਉਹ ਇਸ ਤਰੀਕੇ ਦੇ ਕੰਮ ਕਰਦੀ ਰਹਿੰਦੀ ਹੈ, ਇਸ ਤਰੀਕੇ ਦੀਆਂ ਹੀ ਫਿਲਮਾਂ ਜਿਹੜੀਆਂ ਉਹ ਕਰਨੀਆਂ ਉਹ ਸਹੀ ਸਮਝੇ, ਜਿਸ ਦੇ ਵਿੱਚ ਉਹ ਲੋਕਾਂ ਦੇ ਵਿੱਚ ਸੁਰਖੀਆਂ ਦੇ ਵਿੱਚ ਆ ਸਕੇ, ਭਾਵੇਂ ਉਸ ਦੇ ਨਾਲ ਲੋਕਾਂ ਦੀ ਉਸਦੀ ਖਿਲਾਫਤ ਹੀ ਕਿਉਂ ਨਾ ਵਧੀ ਹੋਵੇ। ਜੀ ਤਜਿੰਦਰ।
ਜੀ ਠੀਕ ਹੈ ਤਰਨ, ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਫਿਲਹਾਲ ਜੋ ਵਿਵਾਦ ਹੈ ਉਹ ਲਗਾਤਾਰ ਵੱਧ ਰਿਹਾ ਹੈ। ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਦਾ ਵਿਰੋਧ ਜੋ ਹੈ ਲਗਾਤਾਰ ਕੀਤਾ ਜਾ ਰਿਹਾ ਤੇ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਪੰਜਾਬ ਦੇ ਵਿੱਚੋਂ ਇਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦੇਣਗੇ ਜਦ ਤੱਕ ਕਿ ਇਹ ਦ੍ਰਿਸ਼ ਜੋ ਨੇ ਉਹ ਹਟਾਏ ਨਾ ਜਾਣ।